ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤਾਬ ਨਾਨਕ ਰਾਜ ਚਲਾਇਆ ਭਾਗ ਦੋ, Belyon Nikalde Sher, ਲੇਖਕ ਜਗਦੀਪ ਸਿੰਘ ਫਰੀਦਕੋਟ। ਅਧਿਆਇ ਸਤਾਰ੍ਹਵਾਂ। ਜੋ ਹੋਥੇ ਤੇ ਸਿੰਘ ਸਿਆਣੇ, ਗਿਲ ਜੇ ਆਵਤ ਉਨੇ ਪਛਾਨੇ। ਅੰਮ੍ਰਿਤ ਵੇਲੇ ਦੇ ਨਿਤਨੇਮ ਦੀ ਸਮਾਪਤੀ ਕਰਕੇ ਮੁਖੀ ਸਰਦਾਰ ਇੱਕ ਇੱਕ ਕਰਕੇ ਇਕੱਠੇ ਹੋਣ ਲੱਗੇ। ਇਸ ਤਰ੍ਹਾਂ ਗੁਰਮਤੇ ਕਰਨ ਲਈ ਸਰਦਾਰ ਰੋਜ਼ ਇਕੱਤਰ ਹੁੰਦੇ ਸਨ। ਆਪਣੇ ਮੁੱਕ ਰਹੇ ਰਸਦ ਪਾਣੀ ਲਈ ਮੁਖੀ ਸਿੰਘਾਂ ਨੇ ਸਲਾਹ ਕੀਤੀ, ਕਿਉਂ ਨਾ ਦਾਣੇ ਪ੍ਰਸ਼ਾਦੇ ਦੇ ਪ੍ਰਬੰਧ ਲਈ ਸਰਹੰਦ ਮਾਰ ਲਈ ਜਾਵੇ। ਸਰਦਾਰ ਹਰੀ ਸਿੰਘ ਨੇ ਤਜਵੀਜ਼ ਰੱਖੀ। ਗੱਲ ਤਾਂ ਕੋਈ ਮਾੜੀ ਨਹੀਂ, ਪਰ ਪਹਿਲਾਂ ਜੇ ਵਹੀਰ ਬਰਨਾਲਾ ਟਪਾ ਆਈਏ ਤਾਂ ਥੋੜ੍ਹਾ ਸੁੱਖ ਰਹੇਗਾ, ਬਾਬਾ ਸ਼ਾਮ ਸਿੰਘ ਬੋਲੇ। ਫੇਰ ਮਲੇਰੀਆਂ ਦੇ ਗੁਆਂਢ ਬੈਠੇ ਹਾਂ, ਇਹਨਾਂ ਨੂੰ ਹੀ ਢਾਹ ਲੈਂਦੇ ਹਾਂ, ਸਰਦਾਰ ਹਰੀ ਸਿੰਘ ਮਲੇਰਕੋਟਲੀਏ ਭੀਖਣ ਖਾਨ ਨੂੰ ਲੁੱਟਣ ਬਾਰੇ ਕਿਹਾ। ਪਰ ਗੁਰਬਚਨਾਂ ਦੀ ਪਾਲਣਾ ਕਰਦਿਆਂ ਅਸੀਂ ਮਲੇਰਕੋਟਲੇ ਨੂੰ ਲੁੱਟ ਨਹੀਂ ਸਕਦੇ। ਨਵਾਬ ਸ਼ੇਰ ਮੁਹੰਮਦ ਖਾਨ ਦੇ ਬੋਲਾਂ ਕਰਕੇ ਮਲੇਰਕੋਟਲੇ ਦੀ ਤਾਂ ਗੁਰੂ ਕਾ ਖਾਲਸਾ ਸਗੋਂ ਰਹਿੰਦੀ ਦੁਨੀਆ ਤੀਕ ਰੱਖਿਆ ਕਰਦਾ ਰਹੇਗਾ। ਮੁਖੀ ਸਿੰਘਾਂ ਵਿੱਚ ਤਾਂ ਇਸ ਤਰ੍ਹਾਂ ਦੀਆਂ ਵਿਚਾਰਾਂ ਹੋ ਰਹੀਆਂ ਸਨ ਕਿ ਇੱਕ ਸਿੱਖ ਸੂਹੀਏ ਨੇ ਆ ਕੇ ਖ਼ਬਰ ਦਿੱਤੀ। ਖਾਲਸਾ ਜੀ, ਸਰਹੰਦ ਵਾਲਾ ਜ਼ੈਨਾ ਤੇ ਭੀਖਣ ਖਾਨ ਮੂਹਰੇ ਵਾਲੇ ਪਾਸਿਓਂ ਸਾਡੇ ਵੱਲ ਵਧ ਰਹੇ ਹਨ। ਉਹਨਾਂ ਕੋਲ ਇੱਕ ਲੱਖ ਦੇ ਲਗਭਗ ਫੌਜ ਹੈ। ਹੋ ਸਕਦਾ ਇਹਨਾਂ ਦਾ ਟੀਚਾ ਸਾਨੂੰ ਮਾਲਵੇ ਵਿੱਚ ਜਾਣੋਂ ਰੋਕਣ ਦਾ ਹੋਵੇ। ਅਬਦਾਲੀ ਦੀ ਕੋਈ ਖ਼ਬਰ? ਸਰਦਾਰ ਚੜ੍ਹਤ ਸਿੰਘ ਨੂੰ ਕਿਸੇ ਆਉਣ ਵਾਲੀ ਬਿਪਤਾ ਦੀ ਭਿਣਕ ਲੱਗਣ ਲੱਗ ਗਈ ਸੀ। ਉਹ ਗੱਲ ਹੋਰ ਸੀ ਕਿ ਉਹ ਕਿਸੇ ਵੀ ਬਿਪਤਾ ਨੂੰ ਆਕੜ ਕੇ ਬਹੁਤੀ ਦੇਰ ਖਲੋਣ ਨਹੀਂ ਦਿੰਦਾ ਸੀ। ਤੁਸੀਂ ਕੀ ਸੋਚਦੇ ਹੋ ਕਿ ਇਹਨਾਂ ਨਾਲ ਅਬਦਾਲੀ ਵੀ ਹੋਵੇਗਾ? ਸਰਦਾਰ ਹਰੀ ਸਿੰਘ ਨੇ ਸਰਦਾਰ ਚੜ੍ਹਤ ਸਿੰਘ ਦੇ ਸਵਾਲ ਕਰਨ ਤੇ ਪੁੱਛਿਆ। ਨਹੀਂ, ਅਬਦਾਲੀ ਇੰਨੀ ਛੇਤੀ ਕਿਸੇ ਪਾਸਿਓਂ ਵੀ ਸਾਨੂੰ ਪਾਰ ਕਰਕੇ ਅੱਗਿਓਂ ਨਹੀਂ ਆ ਸਕਦਾ। ਮੇਰਾ ਸ਼ੱਕ ਤਾਂ ਇਹ ਹੈ ਕਿ ਕਿਤੇ ਅਬਦਾਲੀ ਸਾਡੇ ਮਗਰ ਨਾ ਆ ਰਿਹਾ ਹੋਵੇ, ਮਲੇਰਕੋਟਲੇ ਵੱਲ ਦੇਖਦਿਆਂ ਸਰਦਾਰ ਚੜ੍ਹਤ ਸਿੰਘ ਬੋਲੇ। ਦੂਰੋਂ ਕੇਸੂ ਦੇ ਰੁੱਖਾਂ ਦਾ ਇੱਕ ਝੁੰਡ ਨਜ਼ਰ ਆ ਰਿਹਾ ਸੀ। ਕਿਸੇ ਉੱਚੀ ਥਾਂ ਹੋ ਕੇ ਦੇਖੋ ਕਿ ਇਹ ਕੇਸੂ ਦੇ ਫੁੱਲ ਨੇ ਜਾਂ ਕੁਝ ਹੋਰ, ਸਰਦਾਰ ਨੂੰ ਸ਼ੰਕਾ ਹੋ ਰਿਹਾ ਸੀ। ਅਸਲ ਵਿੱਚ ਲਾਲ ਪੁਸ਼ਾਕਾਂ ਵਿੱਚ ਅੱਗੇ ਵਧਦੀ ਅਫ਼ਗਾਨ ਫੌਜ ਦੂਰੋਂ ਕੇਸੂ ਦੇ ਫੁੱਲਾਂ ਦਾ ਭੁਲੇਖਾ ਪਾ ਰਹੀ ਸੀ। ਇਹ ਅਫ਼ਗਾਨ ਲਸ਼ਕਰ ਹੈ ਖਾਲਸਾ ਜੀ, ਬਾਬਾ ਸ਼ਾਮ ਸਿੰਘ ਆਪਣੇ ਅਨੁਭਵ ਵਿੱਚੋਂ ਬੋਲੇ। ਸਿੰਘਾਂ ਨੇ ਤਾਂ ਹਜੇ ਤੋੜੇਦਾਰ ਬੰਦੂਕਾਂ ਦੇ ਤੋੜੇ ਵੀ ਨਹੀਂ ਧੁਖਾਏ ਸਨ ਤੇ ਪਠਾਣ ਬੰਦੂਕਾਂ ਸਿੰਘਾਂ ਵੱਲ ਤਾਣੀ ਆਉਂਦੇ ਸਨ। ਤੀਰ ਉਹਨਾਂ ਚਿੱਲਿਆਂ ਤੇ ਚਾੜ੍ਹੇ ਹੋਏ ਸਨ। ਜੱਥੇ ਵਿਚਲੇ ਲਗਭਗ ਹਰ ਸੂਰਮੇ ਸਿੰਘ ਦਾ ਹੱਥ ਮਿਆਨ ਵਿੱਚ ਪਈ ਕਿਰਪਾਨ ਦੇ ਮੁੱਠੇ ਤੇ ਸੀ। ਭਗੌਤੀਆਂ ਤਾਂ ਉਹਨਾਂ ਦੀਆਂ ਅਫ਼ਗਾਨਾਂ ਦੇ ਸਿਰ ਲਾਹੁਣ ਨੂੰ ਕਾਹਲੀਆਂ ਸਨ, ਪਰ ਇਸ ਵੇਲੇ ਪਹਿਲਾਂ ਉਹਨਾਂ ਮੋਰਚਾ ਕੋਈ ਹੋਰ ਫਤਿਹ ਕਰਨਾ ਸੀ। ਅਫ਼ਗਾਨਾਂ ਦੀ ਚਾਲ ਸਮਝੋ ਖਾਲਸਾ ਜੀ, ਸਰਦਾਰ ਚੜ੍ਹਤ ਸਿੰਘ ਨੇ ਬੋਲਣਾ ਸ਼ੁਰੂ ਕੀਤਾ। ਉਹ ਸਾਨੂੰ ਚੌਪਾਸਿਓਂ ਘੇਰਾ ਪਾ ਰਹੇ ਹਨ। ਉਹਨਾਂ ਨੂੰ ਸਾਡੇ ਨਾਲ ਪਰਿਵਾਰਾਂ ਦੇ ਹੋਣ ਦਾ ਪਤਾ ਹੈ, ਸੋ ਹੁਣ ਪਰਿਵਾਰ ਬਚਾਉਣੇ ਸਾਡੇ ਲਈ ਹੋਰ ਔਖੇ ਤੇ ਜ਼ਰੂਰੀ ਹੋ ਗਏ ਹਨ। ਚਾਰ ਮਿਸਲਾਂ ਇੱਥੇ ਟਿਕਣ ਤੇ ਅਬਦਾਲੀ ਦਾ ਮੁਕਾਬਲਾ ਕਰਨ, ਚਾਰ ਵਹੀਰ ਦੇ ਮੂਹਰਲੇ ਪਾਸੇ ਜਾਣ ਤੇ ਜ਼ੈਨੇ ਤੇ ਭੀਖਣ ਖਾਂ ਹੋਣਾਂ ਨਾਲ ਲੋਹਾ ਲੈਣ ਤੇ ਬਾਕੀ ਤਿੰਨ ਵਹੀਰ ਦੇ ਕੋਲ ਰਹਿਣ, ਬਾਬਾ ਸ਼ਾਮ ਸਿੰਘ ਬੋਲੇ।
ਜੀ ਜਥੇਦਾਰ ਜੀ। ਸਾਨੂੰ ਵਹੀਰ ਦੇ ਚੌਹੀਂ ਪਾਸੀਂ ਘੇਰਾ ਬਣਾਉਣਾ ਪਵੇਗਾ। ਦੋ ਚੱਕਰਾਂ ਵਾਲੇ ਇੱਕ ਵੱਡੇ ਘੇਰੇ ਦੇ ਵਿਚਾਲੇ ਵਹੀਰ ਨੂੰ ਲੈ ਕੇ ਅੱਗੇ ਵਧਦੇ ਰਹਾਂਗੇ। ਸਰਦਾਰ ਜੱਸਾ ਸਿੰਘ ਅੱਗੇ ਆਏ। ਨਾਲੇ ਆਲਾ ਸਿਉਂ ਨੂੰ ਸੁਨੇਹਾ ਘੱਲਾਓ ਕਿ ਤੁਸੀਂ ਮਲਵਈ ਜੇ, ਹੁਣ ਈ ਕੰਮ ਨਾ ਆਏ ਤਾਂ ਮਗਰੋਂ ਰਗੜ ਕੇ ਫੋੜੇ ਤੇ ਲਾਉਣਾ ਹੈ। ਸਰਦਾਰ ਚੜ੍ਹਤ ਸਿੰਘ ਰੋਹ ਵਿੱਚ ਸੀ। ਪਟਿਆਲੇ ਵਾਲਿਆਂ ਦੇ ਵਕੀਲ ਸੱਦੇ ਗਏ। ਦਰਾਜ ਪਿੰਡ ਦੇ ਭਾਈਕਿਆਂ ਦਾ ਵਕੀਲ ਭਾਈ ਸੰਗੂ ਸਿੰਘ, ਜਿਸ ਦਾ ਗੁਰੂ ਘਰ ਨਾਲ ਬਹੁਤ ਪ੍ਰੇਮ ਸੀ। ਦੂਜਾ ਆਲਾ ਸਿੰਘ ਦਾ ਕੋਤਵਾਲ ਸੇਖੂ ਸਿੰਘ, ਜਿਸ ਦਾ ਪਿੰਡ ਹੰਬਲਵਾਲ ਸੀ ਤੇ ਤੀਜਾ ਵਕੀਲ ਘੁੱਦੇ ਵਾਲੇ ਭਾਈਕਿਆਂ ਦਾ ਭਾਈ ਬੁੱਢਾ ਸਿੰਘ ਜੀ। ਇਹ ਆਪਣੀਆਂ ਸੇਵਾਵਾਂ ਦੇਣ ਲਈ ਪੰਥ ਦੇ ਸਨਮੁਖ ਪੇਸ਼ ਹੋਏ। ਹੁਕਮ ਖਾਲਸਾ ਜੀ, ਆਪ ਜੀ ਜੋ ਵੀ ਸੇਵਾ ਬਖਸ਼ੋਗੇ ਤਨਦੇਹੀ ਨਾਲ ਨਿਭਾਈ ਜਾਵੇਗੀ। ਭਾਈ ਸੰਗੂ ਸਿੰਘ ਬੋਲੇ। ਤੁਸੀਂ ਭਾਈ ਵਹੀਰ ਦੇ ਮੂਹਰੇ ਲੱਗੋ, ਇਲਾਕੇ ਦੇ ਜਾਣੂ ਹੋ। ਐਸੀ ਬਿਪਤਾ ਵਿੱਚ ਜੂਝਦਿਆਂ ਹੋਇਆਂ ਜੇ ਅਸੀਂ ਸੁਰੱਖਿਅਤ ਠਾਰਾਂ ਦੇ ਰਾਹਾਂ ਤੋਂ ਵੀ ਥਿੜਕ ਗਏ ਤਾਂ ਵੱਧ ਨੁਕਸਾਨ ਹੋ ਜਾਊ। ਤੁਸੀਂ ਇਹਨਾਂ ਜੰਗਲਾਂ ਦੇ ਰਾਹਾਂ ਦੇ ਭੇਤੀ ਹੋ, ਸੋ ਰਾਹ ਦਸੇਰੇ ਬਣ ਕੇ ਅਗਵਾਈ ਕਰੋ। ਬਾਬਾ ਸ਼ਾਮ ਸਿੰਘ ਨੇ ਉਹਨਾਂ ਤਿੰਨਾਂ ਵਕੀਲਾਂ ਨੂੰ ਕਿਹਾ। ਸੱਤ ਬਚਨ ਖਾਲਸਾ ਜੀ, ਕਹਿੰਦਿਆਂ ਤਿੰਨੇ ਵਕੀਲ ਗੁਰਮਾ ਪਿੰਡ ਨੂੰ ਹੋ ਤੁਰੇ। ਉਹਨਾਂ ਆਪਣੇ ਨੇਜ਼ਿਆਂ ਦੇ ਨਾਲ ਨੀਲੇ ਕੱਪੜੇ ਬੰਨ੍ਹ ਲਏ ਤੇ ਉਹਨਾਂ ਨੂੰ ਨਿਸ਼ਾਨਾਂ ਵਾਂਗ ਬਣਾ ਲਿਆ। ਵਹੀਰ ਕੋਲ ਜਾ ਕੇ ਉਹਨਾਂ ਮੁਖੀ ਸਿੰਘਾਂ ਨੂੰ ਬੇਨਤੀ ਕੀਤੀ ਕਿ ਸਾਰਾ ਜੱਥਾ ਇਹਨਾਂ ਨਿਸ਼ਾਨਾਂ ਦੇ ਮਗਰ ਤੁਰਿਆ ਆਵੇ। ਤਿੰਨ ਮਿਸਲਾਂ ਦੇ ਜੰਗੀ ਯੋਧਿਆਂ ਦੀ ਦੇਖ-ਰੇਖ ਹੇਠ ਵਹੀਰ ਗੁਰਮਾ ਤੋਂ ਰਵਾਨਾ ਹੋਇਆ। ਖਾਲਸਾ ਜੀ, ਦੂਰੋਂ ਤੇਜ਼ ਘੋੜਾ ਭਜਾਈ ਆਉਂਦੇ ਇੱਕ ਸਿੰਘ ਨੇ ਸਰਦਾਰ ਜੱਸਾ ਸਿੰਘ ਨੂੰ ਆਵਾਜ਼ ਮਾਰੀ, ਕੀ ਹੋਇਆ ਸਿੰਘ ਜੀ? ਖਾਲਸਾ ਜੀ, ਵਹੀਰ ਦੇ ਮੂਹਰਲੇ ਪਾਸਿਓਂ ਜ਼ੈਨੇ ਤੇ ਮਲੇਰਕੋਟਲੀਏ ਨੇ ਘੇਰਾ ਤੋੜ ਦਿੱਤਾ ਹੈ। ਉਹ ਸਿੰਘਾਂ ਦੇ ਟੱਬਰਾਂ ਉੱਤੇ ਟੁੱਟ ਕੇ ਪੈ ਗਏ ਹਨ ਤੇ ਲਾਸ਼ਾਂ ਦੇ ਢੇਰ ਲਾ ਰਹੇ ਹਨ। ਉਸ ਸਿੰਘ ਨੇ ਦੁੱਖ ਭਰੀ ਖ਼ਬਰ ਸੁਣਾਈ। ਅਧਿਆਇ ਅਠਾਰ੍ਹਵਾਂ। ਬਿੱਦਣ ਰਾਤੀਂ ਆਈਆਂ ਮਰਦਾਂ ਘੋੜਿਆਂ। ਅਸੀਂ ਇੱਥੇ ਹੀ ਰੁਕਦੇ ਹਾਂ ਖਾਲਸਾ ਜੀ ਤੇ ਅਬਦਾਲੀ ਨੂੰ ਅਟਕਾ ਕੇ ਰੱਖਦੇ ਹਾਂ। ਤੁਸੀਂ ਚਾਰ ਮਿਸਲਾਂ ਦੇ ਸਿੰਘ ਲੈ ਕੇ ਵਹੀਰ ਦੇ ਮੂਹਰਲੇ ਪਾਸੇ ਜਾਓ ਤੇ ਜ਼ੈਨੇ ਨੂੰ ਸਬਕ ਸਿਖਾਓ। ਸਰਦਾਰ ਚੜ੍ਹਤ ਸਿੰਘ ਨੇ ਸਰਦਾਰ ਜੱਸਾ ਸਿੰਘ ਨੂੰ ਕਿਹਾ। ਬਿਨਾਂ ਦੇਰੀ ਲਾਏ ਸਰਦਾਰ ਜੱਸਾ ਸਿੰਘ ਤੇ ਬਾਬਾ ਸ਼ਾਮ ਸਿੰਘ ਨੇ ਆਪਣੇ ਜੰਗਜੂ ਸਿੰਘਾਂ ਨਾਲ ਵਹੀਰ ਵੱਲ ਨੂੰ ਚਾਲਾ ਪਾਇਆ। ਪਲਾਂ ਵਿੱਚ ਹੀ ਉਹਨਾਂ ਦੇ ਘੋੜੇ ਉੱਡਦੀ ਧੂੜ ਨੇ ਲੁਕੋ ਲਏ। ਅਸਲ ਵਿੱਚ ਵਹੀਰ ਨੂੰ ਆਲੇ-ਦੁਆਲਿਓਂ ਘੇਰ ਕੇ ਤੁਰਨ ਦਾ ਸੁਨੇਹਾ ਜਦ ਨੂੰ ਵਹੀਰ ਦੇ ਨਾਲ ਚੱਲ ਰਹੇ ਸਿੰਘਾਂ ਕੋਲ ਪਹੁੰਚਦਾ, ਉਦੋਂ ਨੂੰ ਤਾਂ ਜ਼ੈਨ ਖਾਂ ਤੇ ਭੀਖਨ ਖਾਂ ਦਾ ਲਸ਼ਕਰ ਚੜ੍ਹ ਆਇਆ ਸੀ। ਉਹ ਸਿੰਘਾਂ ਦੇ ਨਿਹੱਥੇ ਪਰਿਵਾਰਾਂ ਤੇ ਟੁੱਟ ਕੇ ਪੈ ਗਏ। ਜ਼ੈਨ ਖਾਂ ਨੇ ਤਾਂ ਆਪਣੀ ਸਾਰੀ ਫੌਜ ਦੇ ਸਿਰਾਂ ਉੱਤੇ ਘਾਹ ਟੰਗਵਾਇਆ ਹੋਇਆ ਸੀ ਤਾਂ ਕਿ ਕਤਲੇਆਮ ਵੇਲੇ ਪਛਾਣੇ ਰਹਿਣ। ਉਹ ਤਾਂ ਇਹ ਧਾ ਕੇ ਆਏ ਸਨ ਕਿ ਕੋਈ ਸਿੱਖ ਜਿਉਂਦਾ ਛੱਡਣਾ ਹੀ ਨਹੀਂ, ਜੇ ਕੋਈ ਉਹਨਾਂ ਦਾ ਖ਼ੈਰਖਵਾਹ ਟੱਕਰ ਗਿਆ, ਉਸ ਨੂੰ ਵੀ ਪਾਰ ਬੁਲਾ ਦੇਣਾ ਹੈ। ਸੋ ਕੋਈ ਭੁਲੇਖਾ ਨਾ ਪਵੇ, ਇਸ ਲਈ ਉਸ ਨੇ ਸਾਰੀ ਫੌਜ ਦੇ ਟੋਪਾਂ ਵਿੱਚ ਘਾਹ ਟੰਗਵਾ ਦਿੱਤਾ ਸੀ। ਸਰਹੰਦ ਵਾਲਿਆਂ ਦੀ ਫੌਜ ਨੂੰ ਦੇਖ ਕੇ ਮਲੇਰਕੋਟਲੀਏ ਭੀਖਣ ਖਾਂ ਦੀ ਫੌਜ ਨੇ ਵੀ ਇਸੇ ਤਰ੍ਹਾਂ ਹੀ ਕੀਤਾ। ਹੁਣ ਜ਼ੈਨਾ ਤੇ ਭੀਖਣ ਖਾਂ ਆਪ ਸਿੱਖਾਂ ਦੇ ਦਲ ਵਿੱਚ ਘੁਸਪੈਠ ਕਰ ਆਏ ਤੇ ਲੱਗੇ ਨਿਹੱਥਿਆਂ ਦੇ ਆਹੂ ਲਾਹੁਣ।
ਜੱਸਾ ਸਿੰਘ ਜਨਾਬ, ਜੱਸਾ ਸਿੰਘ। ਤਲਵਾਰਾਂ ਦੇ ਸ਼ੋਰ ਵਿੱਚ ਇੱਕ ਪਠਾਣ ਦੇ ਬੋਲ ਸੁਣਾਈ ਦਿੱਤੇ। ਨਾਲ ਸ਼ਾਮ ਸਿੰਘ ਵੀ ਹਜ਼ੂਰ, ਸ਼ਾਮ ਸਿੰਘ ਨਾਰੋਵਾਲੀਆ। ਸਰਦਾਰ ਜੱਸਾ ਸਿੰਘ ਤੇ ਬਾਬਾ ਸ਼ਾਮ ਸਿੰਘ ਦਾ ਮੁਗਲ ਸਰਦਾਰਾਂ ਵਿੱਚ ਬਹੁਤ ਭੈ ਸੀ। ਜਥੇਦਾਰ ਬਾਬਾ ਸ਼ਾਮ ਸਿੰਘ ਬਾਰੇ ਤਾਂ ਅਫ਼ਗਾਨ ਦਲਾਂ ਵਿੱਚ ਇਹ ਗੱਲ ਮਸ਼ਹੂਰ ਹੁੰਦੀ ਸੀ, ਬਿਨਾਂ ਕਿਸੇ ਸ਼ਸਤਰ ਤੋਂ ਹੀ ਕਈ ਯੋਧਿਆਂ ਨੂੰ ਪਾਰ ਬੁਲਾ ਸਕਦਾ ਹੈ। ਹੋਇਆ ਇੰਜ ਕਿ ਕੇਰਾਂ ਸਰਹੰਦ ਵਾਲਿਆਂ ਦੀ ਇੱਕ ਫੌਜੀ ਟੁਕੜੀ ਗਸ਼ਤ ਕਰਦੀ ਕਰਦੀ ਬਿਆਸਾ ਕੋਲ ਆ ਗਈ। ਅੱਗੇ ਬਾਬਾ ਸ਼ਾਮ ਸਿੰਘ ਆਪਣੇ ਜਥੇ ਦੇ ਕੁਝ ਸਿੰਘਾਂ ਸਮੇਤ ਸ਼ਿਕਾਰ ਲਈ ਨਿਕਲੇ ਹੋਏ ਸਨ। ਦੋਹਾਂ ਟੁਕੜੀਆਂ ਦਾ ਸਾਹਮਣਾ ਹੋ ਗਿਆ। ਮੁਗਲ ਟੁਕੜੀ ਵਿੱਚ ਕੋਈ ਪੱਚੀ ਕੁ ਸਿਪਾਹੀ ਤੇ ਬਾਬਾ ਜੀ ਦੇ ਨਾਲ ਸਿਰਫ਼ ਪੰਜ ਸਿੰਘ। ਮੁਗਲਾਂ ਨੂੰ ਆਪਣੀ ਗਿਣਤੀ ਉੱਤੇ ਮਾਣ ਤੇ ਬਾਬਾ ਜੀ ਹੁਣਾਂ ਨੂੰ ਆਪਣੇ ਸਿਦਕਾਂ ਉੱਤੇ। ਕਿਸ ਤਰ੍ਹਾਂ ਦਾ ਭੇੜ ਵੇਖਣਾ ਚਾਹੁੰਦੇ ਹੋ? ਸਰਹੰਦ ਟੁਕੜੀ ਦਾ ਫੌਜਦਾਰ ਬੋਲਿਆ। ਤੁਸੀਂ ਸਾਡੇ ਮਹਿਮਾਨ ਹੋ, ਦੂਰ ਦੇਸਾਂ ਤੋਂ ਆਏ ਹੋ, ਤੁਸੀਂ ਦੱਸੋ, ਪਹਿਲ ਤਾਂ ਤੁਹਾਡੀ ਬਣਦੀ ਹੈ। ਬਾਬਾ ਸ਼ਾਮ ਸਿੰਘ ਮੁਸਕਰਾਉਂਦਿਆਂ ਹੋਏ ਬੋਲੇ। ਫੇਰ ਕੱਲੇ ਨਾਲ ਕੱਲਾ ਦੇਖ ਲੈਂਦੇ ਹਾਂ, ਫੌਜਦਾਰ ਬੋਲਿਆ। ਗੱਲ ਤਾਂ ਆਪਣੇ ਆਪਣੇ ਦੇਸ ਦੀ ਰੀਤ ਹੈ, ਸਾਡੇ ਕੱਲੇ ਨਾਲ ਕੱਲੇ ਦੀ ਰੀਤ ਹੀ ਨਹੀਂ, ਸਾਡੇ ਤਾਂ ਕੱਲੇ ਨਾਲ ਪੰਜ ਦੀ ਰੀਤ ਹੈ। ਇਹ ਵੀ ਠੀਕ ਹੈ, ਪੰਜੇ ਇੱਕੋ ਵਾਰੀ ਮਰਵਾ ਲਓਗੇ ਤਾਂ ਟੰਟਾ ਛੇਤੀ ਨਿਬੜ ਜਾਏਗਾ। ਸਾਡਾ ਕੱਲਾ ਸਗੋਂ ਤੁਹਾਡੇ ਪੰਜਾਂ ਨਾਲੋਂ ਤਕੜਾ ਹੈ। ਅਫ਼ਗਾਨ ਫੌਜਦਾਰ ਸ਼ਾਇਦ ਨਵਾਂ-ਨਵਾਂ ਪੰਜਾਬ ਆਇਆ ਸੀ, ਸੋ ਬਾਬਾ ਜੀ ਦੀ ਪੂਰੀ ਗੱਲ ਸਮਝਿਆ ਹੀ ਨਹੀਂ। ਨਾ ਨਾ, ਤੁਸੀਂ ਸਮਝੇ ਨਹੀਂ, ਤੁਸੀਂ ਪੰਜ ਆਓ, ਖਾਤਰਦਾਰੀ ਲਈ ਮੈਂ ਕੱਲਾ ਆਉਂਦਾ ਹਾਂ। ਤੁਸੀਂ ਪੱਚੀ, ਅਸੀਂ ਛੇ, ਦੇਖੋ ਸਾਡਾ ਇੱਕ ਫਿਰ ਵੀ ਵਾਧਾ ਹੈ। ਤੇ ਬਾਬਾ ਜੀ ਦੇ ਨਾਲ ਸਿੰਘ ਵੀ ਹੱਸਣ ਲੱਗ ਪਏ। ਫੌਜਦਾਰ ਨੇ ਗੁੱਸਾ ਖਾ ਕੇ ਆਪਣੇ ਪੰਜ ਜੁਆਨ ਅੱਗੇ ਤੋਰੇ। ਬਾਬਾ ਸ਼ਾਮ ਸਿੰਘ ਇੱਧਰੋਂ ਅੱਗੇ ਵਧੇ। ਬਾਬਾ ਜੀ ਨੇ ਕਮਰਕੱਸੇ ਵਿੱਚੋਂ ਮਧਾਣੀ ਗੁਰਜ਼ ਕੱਢਿਆ। ਐਸਾ ਸ਼ਸਤਰ ਤਾਂ ਪਠਾਣਾਂ ਨੇ ਦੇਖਿਆ ਹੀ ਪਹਿਲੀ ਵਾਰ ਸੀ। ਇਸ ਦਾ ਵਾਰ ਇਹ ਕਿੱਥੇ ਕਰੇਗਾ? ਪਠਾਣ ਫੌਜਦਾਰ ਹਜੇ ਸੋਚ ਹੀ ਰਿਹਾ ਸੀ ਕਿ ਬਾਬਾ ਜੀ ਨੇ ਮਧਾਣੀ ਗੁਰਜ਼ ਤਾੜ ਕਰਦਾ ਇੱਕ ਪਠਾਣ ਦੇ ਸਿਰ ਵਿੱਚ ਮਾਰਿਆ ਤੇ ਪਠਾਣ ਦਾ ਸਿਰ ਪੱਕੇ ਮਤੀਰੇ ਵਾਂਗ ਪਾੜ ਗਿਆ। ਬਾਕੀ ਚਾਰਾਂ ਦੇ ਸਿਰ ਪਾੜਦਿਆਂ ਵੀ ਬਾਬਾ ਜੀ ਨੂੰ ਚਿਰ ਨਾ ਲੱਗਿਆ। ਪੰਜ ਸਿਰ ਵਿਹੂੜ ਧੜ ਮੈਦਾਨ ਵਿੱਚ ਪਏ ਸਨ। ਇਸ ਤੋਂ ਪਹਿਲਾਂ ਕਿ ਫੌਜਦਾਰ ਹੋਰ ਸਿਪਾਹੀ ਅੱਗੇ ਤੋਰਦਾ, ਬਾਬਾ ਜੀ ਨੇ ਆਪਣਾ ਘੋੜਾ ਉਹਨਾਂ ਵੱਲ ਦੌੜਾਇਆ ਤੇ ਤੀਰਾਂ ਨਾਲ ਛੇ ਸੱਤ ਸਿਪਾਹੀ ਹੋਰ ਫੁੰਡ ਦਿੱਤੇ। ਨੇੜੇ ਪਹੁੰਚਦਿਆਂ ਬਾਬਾ ਜੀ ਨੇ ਗੁਰਜ਼ ਫੇਰ ਕੱਢਿਆ ਤਾਂ ਇੱਕ ਪਠਾਣ ਨੇ ਗੋਲੀ ਚਲਾਈ ਤੇ ਗੁਰਜ਼ ਬਾਬਾ ਜੀ ਦੇ ਹੱਥੋਂ ਛੁੱਟ ਗਿਆ। ਹੁਣ ਅਗਲੇ ਹੀ ਪਲ ਬਾਬਾ ਜੀ ਦੇ ਹੱਥ ਕਿਰਪਾਨ ਚਮਕ ਰਹੀ ਸੀ। ਛੇ ਸੱਤ ਪਠਾਣ ਉਸ ਭਗੌਤੀ ਦੀ ਭੇਟ ਹੋ ਗਏ। ਮੁਗਲ ਫੌਜਦਾਰ ਨਾਲ ਗਿਣਤੀ ਦੇ ਸਿਪਾਹੀ ਰਹਿ ਗਏ ਤੇ ਮੁੜ੍ਹਕਾ ਉਸ ਦੇ ਚਿਹਰੇ ਤੋਂ ਤ੍ਰਿਪ-ਤ੍ਰਿਪ ਚੋ ਰਿਹਾ ਸੀ। ਬਾਬਾ ਜੀ ਨੇ ਕਿਰਪਾਨ ਮਿਆਨ ਵਿੱਚ ਪਾਈ ਅਤੇ ਬੋਲੇ, ਕਿਸ ਤਰ੍ਹਾਂ ਦਾ ਭੇੜ ਵੇਖਣਾ ਚਾਹੁੰਦੇ ਹੋ? ਬਾਬਾ ਜੀ ਨੇ ਮਖੌਲ ਵਿੱਚ ਫੌਜਦਾਰ ਦੇ ਪਹਿਲਾਂ ਕਹੇ ਬੋਲ ਹੀ ਦੁਹਰਾਏ, ਚਲੋ ਇਸ ਤਰ੍ਹਾਂ ਕਰਦੇ ਹਾਂ ਕਿ ਹੁਣ ਹੱਥੋਂ ਹੱਥੀਂ ਲੜਦੇ ਹਾਂ, ਬਿਨਾਂ ਸ਼ਸਤਰਾਂ ਤੋਂ। ਜਾਂ ਫਿਰ ਐਂ ਕਰੋ ਕਿ ਤੁਸੀਂ ਚਲਾ ਲਓ ਸ਼ਸਤਰ ਤੇ ਮੈਂ ਇਵੇਂ ਹੀ ਆਉਂਦਾ ਹਾਂ।
ਪਠਾਣ ਫੌਜਦਾਰ ਨੂੰ ਤਾਂ ਕੁਝ ਸੁੱਝ ਹੀ ਨਹੀਂ ਰਿਹਾ ਸੀ, ਸੋ ਜੋ ਵੀ ਕਰਨਾ ਸੀ ਬਾਬਾ ਜੀ ਨੇ ਕਰਨਾ ਸੀ। ਉਹਨਾਂ ਘੋੜਾ ਭਜਾ ਕੇ ਪਠਾਣਾਂ ਦੀ ਟੁਕੜੀ ਵਿੱਚ ਵਾੜ ਦਿੱਤਾ ਤੇ ਤਿੰਨ ਸਿਪਾਹੀ ਹੇਠਾਂ ਡੇਗ ਲਏ। ਇੱਕ ਤਾਂ ਆਪਣੇ ਘੋੜੇ ਦੀਆਂ ਦੁਲੱਤੀਆਂ ਨੇ ਹੀ ਬੁੰਦਲਾ ਦਿੱਤਾ। ਦੂਜੇ ਦੋਹਾਂ ਵੱਲ ਬਾਬਾ ਜੀ ਵਧੇ ਤੇ ਬੇਸੁਰਤ ਜਿਹੇ ਪਏ ਸਿਪਾਹੀਆਂ ਨੂੰ ਧੌਣੋਂ ਫੜ ਕੇ ਇੰਨੇ ਜ਼ੋਰ ਨਾਲ ਬੋਹੜ ਦੇ ਰੁੱਖ ਵਿੱਚ ਮਾਰਿਆ ਕਿ ਦੋਹਾਂ ਦੇ ਸਿਰ ਪਾਟ ਗਏ। ਦੇਖੀਂ ਫਿਰ ਸਾਡੀ ਪ੍ਰਾਹੁਣਚਾਰੀ, ਆਓ ਤੁਸੀਂ ਵੀ, ਫੇਰ ਨਾ ਕਿਹੋ ਕਿ ਖਾਤਰਦਾਰੀ ਵਿੱਚ ਕੋਈ ਕਮੀ ਰਹਿ ਗਈ ਸੀ। ਕਹਿੰਦਿਆਂ ਬਾਬਾ ਜੀ ਨੇ ਦੋਵੇਂ ਪਠਾਣ ਹੇਠਾਂ ਸੁੱਟ ਲਏ। ਯਾ ਖੁਦਾ ਕਹਿੰਦਿਆਂ ਫੌਜਦਾਰ ਨੇ ਘੋੜੇ ਨੂੰ ਅੱਡੀ ਲਾਈ ਤੇ ਹਰਨ ਹੋ ਗਿਆ। ਉਹ ਖਲੋ ਜਾ ਪ੍ਰਾਹੁਣਿਆ, ਤੇਰੀ ਸੇਵਾ ਤਾਂ ਰਹਿ ਹੀ ਗਈ ਸੀ। ਪਰ ਪਠਾਣ ਨੇ ਰੁਕਣਾ ਕਿੱਥੋਂ ਸੀ। ਤੇ ਇਹ ਉਹੀ ਪਠਾਣ ਸੀ ਜੋ ਬਾਬਾ ਜੀ ਨਾਲ ਭਿੜੀ ਉਸ ਟੁਕੜੀ ਦਾ ਫੌਜਦਾਰ ਸੀ। ਸ਼ਾਮ ਸਿੰਘ ਤਾਂ ਜੀ ਹੱਥਾਂ ਨਾਲ ਹੀ ਬੰਦਾ ਪਾੜ ਦਿੰਦਾ ਹੈ। ਮਹੀਨਾ ਭਾਵੇਂ ਠੰਢ ਦਾ ਸੀ, ਪਰ ਜ਼ੈਨ ਖਾਂ ਨੂੰ ਖ਼ਬਰ ਦਿੰਦੇ ਪਠਾਣ ਦੇ ਲੋਹ ਟੋਪ ਹੇਠੋਂ ਮੁੜ੍ਹਕਾ ਉਸੇ ਦਿਨ ਵਾਂਗ ਚੋ ਰਿਹਾ ਸੀ। ਸਰਦਾਰ ਜੱਸਾ ਸਿੰਘ ਦਾ ਨਾਮ ਸੁਣਦੇ ਹੀ ਜ਼ੈਨ ਖਾਂ ਨੇ ਨਾ ਆ ਦੇਖਿਆ ਨਾ ਤਾ, ਸਿੱਖ ਵਹੀਰ ਵਿੱਚੋਂ ਬੱਸ ਭੱਜਣ ਦੀ ਕੀਤੀ। ਜਾਂਦਾ ਹੋਇਆ ਉਹ ਆਪਣੀ ਟੁਕੜੀ ਨੂੰ ਵੀ ਨਾ ਕਹਿ ਸਕਿਆ ਕਿ ਵਾਪਸ ਮੁੜੋ। ਜ਼ੈਨ ਖਾਂ ਤੇ ਮਲੇਰੀ ਭੀਖਨ ਖਾਂ ਤਾਂ ਆਪਣੇ ਲਸ਼ਕਰ ਕੋਲ ਮੁੜ ਆਏ, ਪਰ ਉਹਨਾਂ ਦੇ ਸੱਤ ਅੱਠ ਸੌ ਸਿਪਾਹੀ ਸਗੋਂ ਸਿੱਖਾਂ ਦੇ ਘੇਰੇ ਵਿੱਚ ਆ ਗਏ। ਬਾਬਾ ਸ਼ਾਮ ਸਿੰਘ ਤੇ ਸਰਦਾਰ ਜੱਸਾ ਸਿੰਘ ਦੇ ਦਲ ਨੇ ਆਪਣੇ ਵਹੀਰ ਦੇ ਦੁਆਲੇ ਕਤਾਰਾਂ ਬਣਾ ਲਈਆਂ, ਜਿਹੜੀਆਂ ਕਿਸੇ ਕਿਲ੍ਹੇ ਦੀ ਕੰਧ ਜਿਹੀਆਂ ਮਜ਼ਬੂਤ ਸਨ ਤੇ ਸੱਤ ਅੱਠ ਸੌ ਸਿਪਾਹੀ ਸਿੰਘਾਂ ਦੇ ਘੇਰੇ ਵਿੱਚ ਘਿਰ ਗਏ। ਸ਼ਿਕਾਰੀ ਆਪ ਸ਼ਿਕਾਰ ਹੋ ਗਏ। ਇਹਨਾਂ ਸਾਰੇ ਪਠਾਣ ਸਿਪਾਹੀਆਂ ਤੇ ਸਿੱਖ ਵਹੀਰ ਬਿਨਾਂ ਸ਼ਸਤਰਾਂ ਤੋਂ ਹੀ ਟੁੱਟ ਕੇ ਪੈ ਗਿਆ ਤੇ ਪਲਾਂ ਵਿੱਚ ਹੀ ਸੱਤ ਅੱਠ ਸੌ ਸਿਪਾਹੀਆਂ ਦੀ ਟੁਕੜੀ ਹੱਥਾਂ ਨਾਲ ਹੀ ਪਾੜ ਦਿੱਤੀ। ਸਰਦਾਰ ਜੱਸਾ ਸਿੰਘ ਜੀ, ਜ਼ੈਨੇ ਤੇ ਮਲੇਰੀ ਭੀਖਣ ਖਾਂ ਨੂੰ ਮੈਂ ਸੰਭਾਲਦਾ ਹਾਂ, ਤੁਸੀਂ ਵਹੀਰ ਦੇ ਨੇੜੇ ਰਹੋ। ਬਾਹਰਲੀ ਕਤਾਰ ਵਿੱਚ ਅਸੀਂ ਡਟਦੇ ਹਾਂ ਤੇ ਅੰਦਰਲੀ ਜ਼ਿੰਮੇਵਾਰੀ ਤੁਸੀਂ ਸੰਭਾਲੋ। ਬਾਬਾ ਸ਼ਾਮ ਸਿੰਘ ਨੇ ਸਰਦਾਰ ਜੱਸਾ ਸਿੰਘ ਨੂੰ ਕਿਹਾ। ਸੱਤ ਬਚਨ ਜਥੇਦਾਰ ਜੀ, ਤੁਸੀਂ ਹੇਠਾਂ ਵਾਲਾ ਮੋਰਚਾ ਸੰਭਾਲ ਲਓ। ਪਹਾੜ ਵੱਲ ਸਰਦਾਰ ਚੜ੍ਹਤ ਸਿੰਘ ਹੋਣੀਂ ਡਟੇ ਹੋਏ ਹਨ। ਲਹਿੰਦੀ ਟਿੱਕੀ ਕੰਨੀ ਸਰਦਾਰ ਹਰੀ ਸਿੰਘ ਤੇ ਰਾਮਗੜ੍ਹੀਏ ਸਰਦਾਰਾਂ ਨੂੰ ਮੈਂ ਚੜ੍ਹਦੇ ਵੱਲ ਭੇਜਦਾ ਹਾਂ। ਇਸ ਤਰ੍ਹਾਂ ਸਾਰਾ ਵਹੀਰ ਸਾਡੇ ਘੇਰੇ ਵਿੱਚ ਆ ਜਾਵੇਗਾ। ਸਰਦਾਰ ਜੱਸਾ ਸਿੰਘ ਦੇ ਮਨ ਵਿੱਚ ਸੀ ਕਿ ਉਹ ਸਾਰੇ ਵਹੀਰ ਨੂੰ ਵਿਚਾਲੇ ਕਰਕੇ ਆਲੇ-ਦੁਆਲੇ ਜੰਗਜੂ ਸਿੰਘਾਂ ਦਾ ਗੋਲ ਚੱਕਰ ਬਣਾ ਲੈਣ। ਸਭ ਪਾਸਿਆਂ ਦੇ ਨਿਸ਼ਾਨਾਂ ਵਾਲੇ ਸਿੰਘਾਂ ਨੂੰ ਸਾਵਧਾਨ ਰਹਿਣ ਲਈ ਕਹਿ ਦਿਓ। ਜਦੋਂ ਹੀ ਕਿਸੇ ਪਾਸੇ ਅਫ਼ਗਾਨ ਭਾਰੂ ਹੁੰਦੇ ਦਿਸਣ ਤਾਂ ਇਸ਼ਾਰਾ ਕਰ ਦੇਣ ਤਾਂ ਜੋ ਹੋਰ ਜਥੇ ਉੱਧਰ ਮਦਦ ਲਈ ਭੇਜੇ ਜਾਣ। ਜ਼ੈਨ ਖਾਂ ਵੱਲ ਤੁਰਦਿਆਂ ਬਾਬਾ ਜੀ ਨੇ ਸਰਦਾਰ ਜੱਸਾ ਸਿੰਘ ਨੂੰ ਸੁਚੇਤ ਕੀਤਾ। ਸੱਤ ਬਚਨ ਜਥੇਦਾਰ ਜੀ, ਕਹਿੰਦਿਆਂ ਦੋਹਾਂ ਸੂਰਮਿਆਂ ਨੇ ਇੱਕ ਦੂਜੇ ਨੂੰ ਫਤਿਹ ਬੁਲਾਈ। ਸਰਹੰਦ ਵਾਲੇ ਜ਼ੈਨ ਖਾਂ ਨੂੰ ਅਬਦਾਲੀ ਦਾ ਸੁਨੇਹਾ ਮਿਲਿਆ, ਤੁਸੀਂ ਭਾਵੇਂ ਇਹਨਾਂ ਨਾਲ ਨਾ ਲੜੋ, ਬੱਸ ਇੱਥੇ ਰੋਕੀ ਰੱਖੋ ਤੇ ਅੱਗੇ ਨਾ ਵਧਣ ਦਿਓ। ਅਸੀਂ ਪਿੱਛੋਂ ਚੜ੍ਹੇ ਆਉਂਦੇ ਹਾਂ, ਜਲਦੀ ਹੀ ਸਭ ਨੂੰ ਕੁਚਲ ਦਿਆਂਗੇ। ਇਹ ਸੁਨੇਹਾ ਭੇਜਦਿਆਂ ਹਜੇ ਅਬਦਾਲੀ ਦੇ ਲਸ਼ਕਰ ਦਾ ਸਾਹਮਣਾ ਸਰਦਾਰ ਚੜ੍ਹਤ ਸਿੰਘ ਦੇ ਜਥੇ ਨਾਲ ਨਹੀਂ ਹੋਇਆ ਸੀ। ਉਹਨਾਂ ਨੂੰ ਕੀ ਪਤਾ ਸੀ ਕਿ ਸਰਦਾਰ ਚੜ੍ਹਤ ਸਿੰਘ ਕਿਸ ਤਰ੍ਹਾਂ ਬਿਜਲੀ ਬਣ ਕੇ ਉਹਨਾਂ ਉੱਤੇ ਟੁੱਟੇਗਾ। ਸਰਦਾਰ ਦਾ ਜੱਥਾ ਅਬਦਾਲੀ ਦੇ ਹਰਿਆਵਲ ਦਸਤਾ ਕਹੇ ਜਾਂਦੇ ਪਠਾਣਾਂ ਉੱਤੇ ਟੁੱਟ ਪਿਆ। ਪਾਣੀਪਤ ਵਿੱਚ ਵਿਰੋਧੀਆਂ ਦੀਆਂ ਖਾਨਿਓਂ ਭੁਲਾ ਦੇਣ ਵਾਲੇ ਇਸ ਹਰਿਆਵਲ ਦਸਤੇ ਦੇ ਦਿਓ ਕੱਦ ਪਠਾਣ ਸਿੰਘਾਂ ਦੀਆਂ ਭਗੌਤੀਆਂ ਅੱਗੇ ਮੇਮਣੇ ਸਾਬਤ ਹੋਏ।
ਘੜੀ ਦੋ ਘੜੀ ਦੀ ਲੜਾਈ ਵਿੱਚ ਹੀ ਹਰਿਆਵਲ ਦਸਤਾ ਢੇਰ ਹੋ ਗਿਆ। ਇੱਧਰ ਬਾਬਾ ਸ਼ਾਮ ਸਿੰਘ ਜ਼ੈਨ ਖਾਂ ਤੇ ਭੀਖਨ ਖਾਨ ਦੇ ਲਸ਼ਕਰ ਤੇ ਟੁੱਟ ਕੇ ਪੈ ਗਏ। ਨਗਾਰੇ ਵਜਾਉਂਦੇ ਸਿੰਘ ਜਿਉਂ-ਜਿਉਂ ਅੱਗੇ ਵਧ ਰਹੇ ਸਨ, ਪਠਾਣਾਂ ਨੂੰ ਕੰਬਣੀ ਛਿੜ ਰਹੀ ਸੀ। ਦੂਰੋਂ ਵਧਦੇ ਸਿੰਘਾਂ ਨੇ ਤੀਰਾਂ ਦੀਆਂ ਵਾਛੜਾਂ ਕੀਤੀਆਂ ਤੇ ਪਠਾਣਾਂ ਦੀਆਂ ਮੂਹਰਲੀਆਂ ਕਤਾਰਾਂ ਢਹਿ ਗਈਆਂ। ਰਹਿੰਦੀ ਕਸਰ ਸਿੰਘਾਂ ਦੇ ਰਾਮਜੰਗਿਆਂ ਨੇ ਪੂਰੀ ਕਰ ਦਿੱਤੀ। ਸਿੰਘ ਬਿਨਾਂ ਸ਼ਾਇਦ ਹੀ ਧਰਤੀ ਤੇ ਕੋਈ ਹੋਰ ਸੂਰਮਾ ਹੋਵੇ ਜੋ ਘੋੜੇ ਦੌੜਾਉਂਦੇ ਹੋਏ ਰਾਮਜੰਗਿਆਂ ਨਾਲ ਇੰਨੇ ਕਮਾਲ ਨਿਸ਼ਾਨੇ ਫੁੰਡ ਸਕਦਾ ਹੋਵੇ। ਬਾਬਾ ਸ਼ਾਮ ਸਿੰਘ ਨੇ ਸਿੰਘਾਂ ਦੇ ਪੰਜ ਜਥੇ ਬਣਾ ਲਏ। ਦੋ ਜਥੇ ਖੱਬੇ ਹੱਥ ਭਾਈ ਕਰੋੜਾ ਸਿੰਘ ਦੀ ਕਮਾਨ ਹੇਠ। ਭਾਈ ਕਰੋੜਾ ਸਿੰਘ ਤੋਂ ਅੱਗੇ ਜਾ ਕੇ ਇਹ ਮਿਸਲ ਕਰੋੜ ਸਿੰਘੀਆ ਕਰਕੇ ਜਾਣੀ ਜਾਣ ਲੱਗੀ। ਦੋ ਜਥੇ ਸੱਜੇ ਪਾਸੇ ਭਾਈ ਨਾਹਰ ਸਿੰਘ ਤੇ ਬਿੰਡਾ ਸਿੰਘ ਦੀ ਅਗਵਾਈ ਵਿੱਚ ਵਧੇ। ਵਿਚਕਾਰਲੇ ਜਥੇ ਦੀ ਕਮਾਨ ਬਾਬਾ ਸ਼ਾਮ ਸਿੰਘ ਕੋਲ ਹੀ ਸੀ। ਭਾਈ ਕਰੋੜਾ ਸਿੰਘ ਦੇ ਜਥੇ ਵਿੱਚ ਰਾਮਜੰਗਿਆਂ ਦੇ ਮਾਹਰ ਯੋਧੇ ਸਨ। ਕਰੋੜਾ ਸਿੰਘ ਦੇ ਤਾਂ ਆਪਣੇ ਵੱਡੇ ਰਾਮਜੰਗੇ ਵਿੱਚ ਇੱਕੋ ਵਾਰ ਅੱਧਾ ਕਿਲੋ ਬਰੂਦ ਪੈ ਜਾਂਦਾ ਸੀ। ਜਿੱਧਰ ਵੀ ਭਾਈ ਕਰੋੜਾ ਸਿੰਘ ਨਿਸ਼ਾਨਾ ਬੰਨ੍ਹ ਕੇ ਚਲਾਉਂਦਾ, ਅਗਲੇ ਪਲ ਵੀਹ ਪੱਚੀ ਪਠਾਣ ਹਵਾ ਵਿੱਚ ਉੱਡਦੇ ਦਿਸਦੇ। ਭਾਈ ਨਾਹਰ ਸਿੰਘ ਹੋਣਾਂ ਦੇ ਜਥੇ ਨੇ ਖਰੜ ਵਾਲੇ ਲక్ష్ਮੀ ਨਰਾਇਣ ਦੀ ਟੁਕੜੀ ਤੇ ਹੱਲਾ ਬੋਲਿਆ। ਇਹ ਉਹੀ ਦੀਵਾਨ ਸੀ ਜੋ ਕਹਿੰਦਾ ਸੀ, ਚੱਕਰਵਿਊ ਰੂਪੀ ਜੈਸਾ ਘੇਰਾ ਅਬਦਾਲੀ ਨੇ ਸਿੱਖਾਂ ਨੂੰ ਪਾਇਆ ਹੈ, ਉਸ ਨੂੰ ਤਾਂ ਅਭਿਮਨਿਊ ਵੀ ਨਹੀਂ ਤੋੜ ਸਕਦਾ। ਪਰ ਸਿੰਘ ਤਾਂ ਉਸ ਦੇ ਸਾਹਮਣੇ ਵੀ ਆ ਖਲੋਤੇ ਸਨ। ਲక్ష్ਮੀ ਨਰਾਇਣ ਐਸਾ ਭੱਜਿਆ ਕਿ ਫੇਰ ਪਿਛਾਂਹ ਮੁੜ ਕੇ ਨਹੀਂ ਦੇਖਿਆ। ਪਠਾਣਾਂ ਦੇ ਤਾਂ ਚਿੱਤ ਚੇਤੇ ਵੀ ਨਹੀਂ ਸੀ ਕਿ ਸਿੰਘ ਐਸਾ ਹਮਲਾ ਕਰ ਦੇਣਗੇ ਤੇ ਤੀਰਾਂ ਤੇ ਗੋਲੀਆਂ ਦੀ ਇਹੋ ਜਿਹੀ ਬੌਛਾਰ ਕਰਨਗੇ ਕਿ ਇੱਕ ਲੱਖ ਦੇ ਕਰੀਬ ਫੌਜ ਦੇ ਪੈਰ ਉਖੜ ਜਾਣਗੇ। ਪਠਾਣਾਂ ਦੇ ਨੇੜੇ ਪਹੁੰਚਦਿਆਂ ਬਾਬਾ ਸ਼ਾਮ ਸਿੰਘ ਤੇ ਜਥੇ ਦੇ ਬਾਕੀ ਸਿੰਘਾਂ ਨੇ ਤੇਗਾਂ ਧੂਹ ਕੇ ਮਿਆਨ ਵਿੱਚੋਂ ਕੱਢੀਆਂ। ਸੱਪ ਦੇ ਫੁਕਾਰੇ ਜਿਹੀ ਸਰਰ ਕਰਦੀ ਆਵਾਜ਼ ਆਈ ਤੇ ਪਠਾਣਾਂ ਦੇ ਸਾਹ ਸੂਤੇ ਗਏ। ਇਸ ਰੋਹ ਅੱਗੇ ਜ਼ੈਨ ਖਾਂ ਤੇ ਭੀਖਨ ਖਾਂ ਤਾਂ ਕੀ, ਦੁਨੀਆ ਦੀ ਕੋਈ ਵੀ ਤਾਕਤ ਨਹੀਂ ਟਿਕ ਸਕਦੀ ਸੀ। ਘੜੀ ਦੋ ਘੜੀ ਅੜ ਕੇ ਜ਼ੈਨ ਖਾਂ ਨੇ ਪਿੱਛੇ ਹਟਣ ਵਿੱਚ ਹੀ ਭਲਾ ਜਾਣਿਆ। ਭੱਜਦੇ ਫੌਜਦਾਰ ਨੂੰ ਦੇਖ ਕੇ ਫੌਜਾਂ ਵੀ ਪਿਛਾਂਹ ਨੂੰ ਭੱਜੀਆਂ। ਮਲੇਰੀ ਭੀਖਨ ਤਾਂ ਜਿਵੇਂ ਪਹਿਲਾਂ ਹੀ ਭੱਜਣ ਲਈ ਤਿਆਰ ਖਲੋਤਾ ਸੀ। ਜਿਸ ਜ਼ੈਨ ਖਾਂ ਨੂੰ ਆਪਣੀ ਮਦਦ ਲਈ ਸੱਦਿਆ ਸੀ, ਜਦ ਉਹ ਨਹੀਂ ਖਲੋ ਸਕਿਆ ਤਾਂ ਭੀਖਨ ਖਾਂ ਵਿਚਾਰਾ ਕਿਹੜੇ ਖੇਤ ਦੀ ਮੂਲੀ ਸੀ। ਭੱਜਿਆ ਜਾਂਦਾ ਉਹੀ ਪਠਾਣ, ਜਿਸ ਦੀ ਬਾਬਾ ਸ਼ਾਮ ਸਿੰਘ ਨਾਲ ਪਹਿਲਾਂ ਵੀ ਟੱਕਰ ਹੋ ਚੁੱਕੀ ਸੀ, ਇੰਨੇ ਡਰ ਨਾਲ ਬਾਬਾ ਸ਼ਾਮ ਸਿੰਘ ਵੱਲ ਦੇਖ ਰਿਹਾ ਸੀ ਜਿਵੇਂ ਕੋਈ ਇਕੱਲਾ ਹਿਰਨ ਸ਼ੇਰਾਂ ਦੇ ਝੁੰਡ ਵਿੱਚ ਫਸ ਗਿਆ ਹੋਵੇ। ਡਰ ਉਸ ਦੀਆਂ ਅੱਖਾਂ ਵਿੱਚੋਂ ਡੁੱਲ੍ਹਦਾ ਸਾਫ਼ ਦਿਖਾਈ ਦੇ ਰਿਹਾ ਸੀ। ਸਰਹੰਦ ਅਤੇ ਮਲੇਰਕੋਟਲੇ ਦੀਆਂ ਫੌਜਾਂ ਭੱਜੀਆਂ ਤੇ ਦੋ ਢਾਈ ਮੀਲ ਜਾ ਕੇ ਰੁਕੀਆਂ। ਮਗਰ ਭੱਜਣ ਵਾਲੇ ਸਿੰਘਾਂ ਨੂੰ ਬਾਬਾ ਸ਼ਾਮ ਸਿੰਘ ਨੇ ਆਵਾਜ਼ ਮਾਰਦਿਆਂ ਰੋਕਿਆ, ਆਪਾਂ ਵਹੀਰ ਤੋਂ ਤੇ ਬਾਕੀ ਸਿੰਘਾਂ ਤੋਂ ਦੂਰ ਨਹੀਂ ਜਾਣਾ। ਤੇ ਸਿੰਘ ਪਿੱਛੇ ਮੁੜ ਆਏ। ਜ਼ੈਨੇ ਤੇ ਭੀਖਨ ਖਾਨ ਦੇ ਭੱਜ ਜਾਣ ਤੇ ਬਾਬਾ ਸ਼ਾਮ ਸਿੰਘ ਨੇ ਮੁੜ ਮਲਵਈ ਸਿੰਘਾਂ ਨੂੰ ਬੁਲਾਇਆ। ਨੇਜ਼ਿਆਂ ਤੇ ਝੰਡੀਆਂ ਬੰਨ੍ਹੀਆਂ। ਉਹ ਤਿੰਨੇ ਵਕੀਲ ਅੱਗੇ ਆਏ ਤੇ ਵਹੀਰ ਦੇ ਮੂਹਰੇ ਹੋ ਤੁਰੇ। ਕੁੱਪ ਵਾਲੇ ਸਥਾਨ ਤੇ ਸਰਦਾਰ ਚੜ੍ਹਤ ਸਿੰਘ ਬਾਕੀ ਸਿੰਘਾਂ ਨਾਲ ਡਟਿਆ ਹੋਇਆ ਸੀ। ਭਾਵੇਂ ਪਹਿਲੇ ਹਮਲਿਆਂ ਵਿੱਚ ਉਹਨਾਂ ਅਫ਼ਗਾਨਾਂ ਨੂੰ ਬੁਰੀ ਤਰ੍ਹਾਂ ਭਾਜ ਦੇ ਦਿੱਤੀ ਸੀ ਤੇ ਗੱਲ ਸਿਰਫ਼ ਡਟ ਕੇ ਇੱਥੇ ਜੰਗ ਕਰਨ ਦੀ ਹੁੰਦੀ ਤਾਂ।
ਤਾਂ ਉਹ ਜਾਨਾਂ ਹੂਲ ਕੇ ਜੂਝਦੇ ਤੇ ਗਿਲਜਿਆਂ ਨੂੰ ਜਿਹਲਮ ਪਾਰ ਕਰਵਾ ਕੇ ਹੀ ਮੁੜਦੇ। ਪਰ ਵੱਡਾ ਫਿਕਰ ਪਰਿਵਾਰਾਂ ਨੂੰ ਸਹੀ ਸਲਾਮਤ ਬਚਾ ਕੇ ਘੇਰੇ ਤੋਂ ਪਾਰ ਲਿਜਾਣਾ ਸੀ। ਅਫ਼ਗਾਨਾਂ ਦੇ ਹਰਿਆਵਲ ਦਸਤੇ ਦੇ ਢਹਿ ਜਾਣ ਕਰਕੇ ਪਠਾਣ ਸੈਨਾ ਕੁਝ ਚਿਰ ਲਈ ਖਲੋ ਗਈ। ਹੋ ਸਕਦਾ ਅਗਲੀ ਨੀਤੀ ਘੜਦੇ ਹੋਣ, ਪਰ ਕਿੰਨਾ ਕੁ ਚਿਰ, ਕਿੰਨਾ ਕੁ ਚਿਰ ਉਹਨਾਂ ਏਸੇ ਤਰ੍ਹਾਂ ਖਲੋਤੇ ਰਹਿਣਾ ਸੀ? ਆਖ਼ਰ ਤਾਂ ਉਹਨਾਂ ਅੱਗੇ ਵਧਣਾ ਹੀ ਸੀ। ਸਰਦਾਰ ਚੜ੍ਹਤ ਸਿੰਘ ਨੇ ਮੁਖੀ ਸਰਦਾਰਾਂ ਨਾਲ ਸਲਾਹ ਕਰਕੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਵੱਲ ਸੁਨੇਹਾ ਘੱਲਵਾਇਆ। ਖਾਲਸਾ ਜੀ, ਮੇਰੀ ਇਹ ਵਿਚਾਰ ਹੈ ਕਿ ਜਿਸ ਤਰ੍ਹਾਂ ਅਫ਼ਗਾਨਾਂ ਨੇ ਬਾਰਾਂ ਬਾਰਾਂ ਹਜ਼ਾਰ ਦੇ ਚਾਰ ਤੁੰਮਣ ਬਣਾਏ ਹਨ, ਅਸੀਂ ਵੀ ਚਾਰ ਮਿਸਲਾਂ ਦਾ ਇਕੱਠਾ ਇੱਕ ਥੰਨ੍ਹਾ ਬਣਾਈਏ। ਉਹਨਾਂ ਚਾਰਾਂ ਦੇ ਪਾਸਿਆਂ ਤੋਂ ਦੋ ਦੋ ਮਿਸਲਾਂ ਸਹਾਇਤਾ ਲਈ ਲਾਈਏ ਤਾਂ ਕਿ ਜਿਹੜਾ ਪਾਸਾ ਕਮਜ਼ੋਰ ਹੋਵੇ, ਉਸ ਪਾਸੇ ਮਦਦ ਪੁਚਾਈ ਜਾ ਸਕੇ। ਕਿਉਂ ਨਹੀਂ ਅਸੀਂ ਇੱਥੇ ਹੀ ਕੰਧ ਬਣਾ ਕੇ ਖਲੋ ਜਾਂਦੇ ਹਾਂ ਤੇ ਅਬਦਾਲੀ ਨਾਲ ਲੋਹਾ ਲੈ ਲੈਂਦੇ ਹਾਂ, ਉਸ ਨੂੰ ਇੱਥੋਂ ਮੁੜਨ ਲਈ ਮਜਬੂਰ ਕਰਦੇ ਹਾਂ। ਮੇਰਾ ਖਾਲਸੇ ਪੰਥ ਨਾਲ ਕੌਲ ਹੈ ਕਿ ਜਿਸ ਪਾਸੇ ਵੀ ਮਦਦ ਚਾਹੀਦੀ ਹੋਵੇਗੀ, ਮੈਂ ਤੁਰੰਤ ਪਹੁੰਚਾਂਗਾ। ਮਦਦ ਲਈ ਰਾਖਵੀਆਂ ਮਿਸਲਾਂ ਦੀ ਅਗਵਾਈ ਮੈਂ ਕਰਾਂਗਾ ਤੇ ਜਿੱਥੇ ਵੀ ਅਫ਼ਗਾਨ ਭਾਰੇ ਪੈਂਦੇ ਹੋਏ, ਉਹਨਾਂ ਦੇ ਮੂੰਹ ਭੰਨਾਂਗਾ। ਅਫ਼ਗਾਨਾਂ ਦੇ ਅਰਬੀ ਘੋੜੇ ਤਾਂ ਹਜੇ ਵੀ ਸੌ ਸੌ ਕੋਹ ਹੋਰ ਚੱਲ ਲੈਣਗੇ, ਪਰ ਸਾਡੇ ਘੋੜੇ ਤਾਂ ਥੱਕਣ ਲੱਗੇ ਹਨ। ਅਫ਼ਗਾਨ ਹਨੇਰੀ ਵਾਂਗ ਸ਼ੂਕਦੇ ਆਉਂਦੇ ਹਨ। ਮੰਨਿਆ ਕਿ ਅਸੀਂ ਵੀ ਤੇਜ਼ ਵਰੋਲੇ ਬਣ ਕੇ ਉਹਨਾਂ ਨੂੰ ਠੱਲ੍ਹ ਲੈਂਦੇ ਹਾਂ, ਪਰ ਗਿਣਤੀ ਵਿੱਚ ਧਰਤੀ ਅੰਬਰ ਜਿੰਨਾ ਫ਼ਰਕ ਹੈ। ਇਹ ਸੁਨੇਹਾ ਜਦ ਸਰਦਾਰ ਜੱਸਾ ਸਿੰਘ ਕੋਲ ਪਹੁੰਚਿਆ ਤਾਂ ਉਹਨਾਂ ਸਰਦਾਰ ਬਘੇਲ ਸਿੰਘ, ਸਰਦਾਰ ਹਰੀ ਸਿੰਘ ਤੇ ਬਾਬਾ ਸ਼ਾਮ ਸਿੰਘ ਨਾਲ ਸਲਾਹ ਕੀਤੀ। ਸਾਰਿਆਂ ਦੀ ਇੱਕੋ ਮੱਤ ਸੀ ਕਿ ਹੁਣ ਮਿਸਲਾਂ ਇਸ ਤਰ੍ਹਾਂ ਵੰਡਣ ਦਾ ਸਮਾਂ ਨਹੀਂ, ਸੋ ਜੋ ਜਿੱਥੇ ਡਟਿਆ ਹੈ ਡਟਿਆ ਰਹੇ। ਸਰਦਾਰ ਚੜ੍ਹਤ ਸਿੰਘ ਨੂੰ ਸੁਨੇਹਾ ਭਿਜਵਾਇਆ ਗਿਆ। ਸਰਦਾਰ ਚੜ੍ਹਤ ਸਿੰਘ ਜੀ, ਆਪ ਜੀ ਦੀ ਰਾਏ ਤੇ ਸਮੂਹ ਸਿੰਘਾਂ ਨੇ ਵਿਚਾਰ ਕੀਤੀ ਹੈ ਤੇ ਪੰਜਾਂ ਸਿੰਘਾਂ ਨੇ ਗੁਰਮਤਾ ਇਹ ਕੀਤਾ ਹੈ ਕਿ ਹੁਣ ਮਿਸਲਾਂ ਨੂੰ ਵੰਡਣ ਦਾ ਸਮਾਂ ਸਾਡੇ ਕੋਲ ਨਹੀਂ। ਇਹ ਕਾਰਜ ਤਾਂ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਕਰਨ ਵਾਲੇ ਹੁੰਦੇ ਹਨ। ਮਹਾਰਾਜ ਦੀ ਕਰਨੀ ਕਿ ਸਾਨੂੰ ਤਿਆਰੀ ਦਾ ਮੌਕਾ ਨਹੀਂ ਮਿਲਿਆ। ਅਫ਼ਗਾਨ ਤਾਂ ਘਰੋਂ ਹੀ ਤਿਆਰੀ ਨਾਲ ਆਏ ਹਨ, ਪਰ ਸਾਡੇ ਤੇ ਜੰਗ ਇੱਕਦਮ ਪੈ ਗਈ। ਹਾਲਾਂਕਿ ਖਾਲਸਾ ਸਦਾ ਤਿਆਰ ਬਰ ਤਿਆਰ ਹੈ ਤੇ ਜੰਗ ਲਈ ਸਦਾ ਤਤਪਰ ਹੈ। ਸੋ ਹੁਣ ਕਲਗੀਧਰ ਪਾਤਸ਼ਾਹ ਤੇ ਸ਼ਹੀਦਾਂ ਕੋਲ ਅਰਦਾਸ ਕਰਕੇ ਜਿਨ੍ਹਾਂ ਮੋਰਚਿਆਂ ਤੇ ਡਟੇ ਹੋ, ਤਕੜੇ ਹੋ ਕੇ ਡਟੇ ਰਹੋ। ਸਤ ਬਚਨ ਖਾਲਸਾ ਜੀ। ਸਰਦਾਰ ਚੜ੍ਹਤ ਸਿੰਘ ਨੇ ਸੁਨੇਹਾ ਮਿਲਦਿਆਂ ਹੀ ਪੰਥ ਦੀ ਆਗਿਆ ਨੂੰ ਸਿਰ ਨਿਵਾਇਆ ਤੇ ਜੈਕਾਰਾ ਛੱਡਦਿਆਂ ਕਿਰਪਾਨ ਧੂਹ ਕੇ ਮਿਆਨੋਂ ਬਾਹਰ ਕੱਢੀ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ਼ਹੀਦ ਬਾਬਾ ਅਜੀਤ ਸਿੰਘ ਜੀ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ਼ਹੀਦ ਬਾਬਾ ਜੁਝਾਰ ਸਿੰਘ ਜੀ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ਼ਹੀਦ ਬਾਬਾ ਸੰਗਤ ਸਿੰਘ ਜੀ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ਼ਹੀਦ ਭਾਈ ਸੁੱਖਾ ਸਿੰਘ ਜੀ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ। ਪੰਜ ਜੈਕਾਰੇ ਛੱਡੇ ਗਏ ਤੇ ਸਿਰ ਲੇਖੇ ਲੱਗ ਜਾਣ ਦੀ ਅਰਦਾਸ ਕੀਤੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।